ਦੋਸਤੋ, ਅੱਜ ਆਪਾਂ ਦੁਨੀਆ ਦੀਆਂ ਦਸ ਸਭ ਤੋਂ ਡਰਾਉਣੀਆਂ ਥਾਵਾਂ ਬਾਰੇ ਗੱਲ ਕਰਾਂਗੇ। ਨੰਬਰ ਦਸ, Poveglia Island, Italy. Venice ਨੇੜੇ ਇੱਕ ਸੁੰਨਾ, ਡਰਾਉਣਾ ਟਾਪੂ ਜਿੱਥੇ ਕੋਈ ਨਹੀਂ ਵਸਦਾ। ਲੋਕ ਕਹਿੰਦੇ ਨੇ ਕਿ ਸ਼ਾਮ ਢਲਦੇ ਹੀ ਟੁੱਟੀਆਂ ਇਮਾਰਤਾਂ ਵਿੱਚੋਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਮਛੇਰੇ ਵੀ ਇਸ ਟਾਪੂ ਦੇ ਕੋਲੋਂ ਲੰਘਣ ਤੋਂ ਕਤਰਾਉਂਦੇ ਹਨ। ਨੰਬਰ ਨੌਂ, ਜਾਪਾਨ ਦਾ ਆਓਕਿਗਾਹਾਰਾ ਜੰਗਲ। ਮਾਊਂਟ ਫੂਜੀ ਦੇ ਪੈਰਾਂ 'ਚ ਵਸਿਆ ਇਹ ਜੰਗਲ ਘਣੇ ਦਰੱਖਤਾਂ, ਡੂੰਘੀ ਚੁੱਪ ਅਤੇ ਅਜੀਬ ਰਾਹਾਂ ਲਈ ਮਸ਼ਹੂਰ ਹੈ। ਕਈ ਵਾਰ ਕੰਪਾਸ ਵੀ ਇੱਥੇ ਠੀਕ ਕੰਮ ਨਹੀਂ ਕਰਦਾ ਅਤੇ ਲੋਕ ਕਹਿੰਦੇ ਹਨ ਕਿ ਜੰਗਲ ਦੀਆਂ ਗਹਿਰਾਈਆਂ ਵਿੱਚੋਂ ਕੋਈ ਨਿਗਾਹ ਰੱਖਦਾ ਮਹਿਸੂਸ ਹੁੰਦਾ ਹੈ। ਨੰਬਰ ਅੱਠ, ਗੁੱਡੀਆਂ ਦਾ ਟਾਪੂ, ਮੈਕਸੀਕੋ ਸਿਟੀ। ਸੈਂਕੜਿਆਂ ਟੁੱਟੀਆਂ, ਪੁਰਾਣੀਆਂ ਗੁੱਡੀਆਂ ਰੁੱਖਾਂ ਤੇ ਝੁੰਪੜੀਆਂ ਤੋਂ ਲਟਕੀ ਹੋਈਆਂ। ਇਹਨਾਂ ਦੇ ਸੁੱਕੇ ਚਿਹਰੇ ਹਰ ਆਉਣ ਵਾਲੇ ਨੂੰ ਤੱਕਦੇ ਜਾਪਦੇ ਹਨ। ਲੋਕ ਕਹਿੰਦੇ ਨੇ ਕਿ ਹਵਾ ਨਾਲ ਇਹਨਾਂ ਦੀਆਂ ਗੁੱਡੀਆਂ ਹੌਲੀ-ਹੌਲੀ ਹਿੱਲਦੀਆਂ ਹਨ, ਜਿਵੇਂ ਇਹ ਅਜੇ ਵੀ ਇਸ ਟਾਪੂ ਦੀ ਰੱਖਿਆ ਕਰ ਰਹੀਆਂ ਹੋਣ। ਨੰਬਰ ਸੱਤ, Stanley Hotel, Colorado. ਇਹ ਹੋਟਲ ਸਟੀਫਨ ਕਿੰਗ ਦੀ ਮਸ਼ਹੂਰ ਡਰਾਵਨੀ ਕਹਾਣੀ ਲਈ ਮਸ਼ਹੂਰ ਹੋਇਆ ਸੀ। ਲੋਕ ਅਕਸਰ ਰਾਤ ਨੂੰ ਪਿਆਨੋ ਦੀ ਧੁਨ, ਖਾਲੀ ਕਮਰਿਆਂ 'ਚੋਂ ਕਦਮਾਂ ਦੀਆਂ ਆਵਾਜ਼ਾਂ ਅਤੇ ਅਣਦੇਖੇ ਲੋਕਾਂ ਦਾ ਹਾਸਾ ਸੁਣਨ ਦੀ ਗੱਲ ਕਰਦੇ ਹਨ। ਨੰਬਰ ਛੇ, ਰੋਮਾਨੀਆ ਦਾ ਹੋਇਆ ਬਾਲਚੂ ਜੰਗਲ। ਇਸ ਨੂੰ ਟਰਾਂਸਿਲਵੇਨੀਆ ਦਾ ਬਰਮੂਡਾ ਤਿਕੋਣ ਵੀ ਕਿਹਾ ਜਾਂਦਾ ਹੈ। ਇੱਥੇ ਅਜੀਬ ਰੌਸ਼ਨੀਆਂ, ਅਣਸੁਣੀਆਂ ਆਵਾਜ਼ਾਂ ਅਤੇ ਪੂਰੀ ਤਰ੍ਹਾਂ ਗੋਲ ਖੇਤਰ ਵੇਖੇ ਗਏ ਹਨ ਜਿੱਥੇ ਕੋਈ ਪੌਦਾ ਨਹੀਂ ਉੱਗਦਾ। ਕਈ ਲੋਕ ਦੱਸਦੇ ਹਨ ਕਿ ਜੰਗਲ ਵਿੱਚ ਇਕੱਲੇ ਹੋ ਕੇ ਵੀ ਕੋਈ ਤੱਕਦਾ ਮਹਿਸੂਸ ਹੁੰਦਾ ਹੈ। ਨੰਬਰ ਪੰਜ, ਭਾਨਗੜ੍ਹ ਕਿਲ੍ਹਾ, ਰਾਜਸਥਾਨ। ਭਾਰਤ ਦਾ ਸਭ ਤੋਂ ਮਸ਼ਹੂਰ ਭਿਆਨਕ ਸਥਾਨ। ਟੁੱਟੇ ਦਰਵਾਜ਼ੇ, ਖਾਲੀ ਕਮਰੇ ਅਤੇ ਸੁੰਨੀਆਂ ਗਲੀਆਂ, ਜਿਵੇਂ ਸਮਾਂ ਰੁਕ ਗਿਆ ਹੋਵੇ। ਸ਼ਾਮ ਤੋਂ ਬਾਅਦ ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ, ਜੋ ਇਸ ਕਿਲ੍ਹੇ ਦੀ ਕਹਾਣੀ ਨੂੰ ਹੋਰ ਵੀ ਡਰਾਉਣਾ ਬਣਾਉਂਦਾ ਹੈ। ਨੰਬਰ ਚਾਰ, ਟਾਵਰ ਆਫ ਲੰਡਨ। ਇੱਕ ਸਮੇਂ ਰਾਜ ਮਹਲ, ਫਿਰ ਕੈਦਖਾਨਾ ਅਤੇ ਹੁਣ ਭਿਆਨਕ ਕਹਾਣੀਆਂ ਨਾਲ ਭਰਪੂਰ ਸਥਾਨ। ਸੁਰੱਖਿਆ ਕਰਮੀ ਦੱਸਦੇ ਹਨ ਕਿ ਦਰਵਾਜ਼ੇ ਆਪਣੇ ਆਪ ਖੁੱਲ੍ਹ ਜਾਂ ਬੰਦ ਹੋ ਜਾਂਦੇ ਹਨ। ਸਭ ਤੋਂ ਮਸ਼ਹੂਰ ਐਨ ਬੋਲੀਨ, ਹੈਨਰੀ ਦੀਆਂ ਅੱਠ ਪਤਨੀਆਂ ਵਿੱਚੋਂ ਇੱਕ, ਜਿਸ ਨੂੰ ਅਕਸਰ ਆਪਣੀ ਮੌਤ ਵਾਲੀ ਜਗ੍ਹਾ ਦੇ ਨੇੜੇ ਆਪਣਾ ਸਿਰ ਚੁੱਕੀ ਹੋਈ ਦਿਖਾਈ ਦੇਣ ਦੀ ਗੱਲ ਕੀਤੀ ਜਾਂਦੀ ਹੈ। ਨੰਬਰ ਤਿੰਨ, ਮੋਂਟੇ ਕ੍ਰਿਸਟੋ ਹੋਮਸਟੇਡ, ਆਸਟ੍ਰੇਲੀਆ। ਆਸਟ੍ਰੇਲੀਆ ਦਾ ਸਭ ਤੋਂ ਭਿਆਨਕ ਘਰ ਮੰਨਿਆ ਜਾਂਦਾ ਹੈ। ਮਹਿਮਾਨ ਅਕਸਰ ਠੰਡੇ ਖੇਤਰ, ਬੁਝਦੀ, ਜਲਦੀ ਲਾਈਟਾਂ ਅਤੇ ਖਾਲੀ ਕਮਰਿਆਂ 'ਚੋਂ ਕਦਮਾਂ ਦੀਆਂ ਆਵਾਜ਼ਾਂ ਸੁਣਨ ਦੀ ਗੱਲ ਕਰਦੇ ਹਨ। ਨੰਬਰ ਦੋ, ਲਾ ਲੌਰੀ ਮੈਂਸ਼ਨ, ਨਿਊ ਓਰਲੈਂਸ। ਇਹ ਪੁਰਾਣਾ ਮਹਲ ਆਪਣੇ ਅਤੀਤ ਅਤੇ ਅਜੀਬ ਘਟਨਾਵਾਂ ਲਈ ਮਸ਼ਹੂਰ ਹੈ। ਲੋਕ ਦੱਸਦੇ ਹਨ ਕਿ ਕਈ ਵਾਰ ਉੱਪਰ ਦੀਆਂ ਖਿੜਕੀਆਂ 'ਚ ਅਣਜਾਣ ਸਾਏ ਦਿਖਾਈ ਦਿੰਦੇ ਹਨ, ਜਦੋਂ ਘਰ ਪੂਰੀ ਤਰ੍ਹਾਂ ਖਾਲੀ ਹੁੰਦਾ ਹੈ।
ਅਤੇ ਨੰਬਰ ਇੱਕ, ਪੈਰਿਸ ਦੇ catacombs। ਜ਼ਮੀਨ ਦੇ ਹੇਠਾਂ ਕਿਲੋਮੀਟਰਾਂ ਤੱਕ ਫੈਲੀਆਂ ਸੁਰੰਗਾਂ, ਲੱਖਾਂ ਕੰਗਾਲੀ ਹੱਡੀਆਂ ਨਾਲ ਭਰੇ ਹੋਏ। ਜਿਵੇਂ-ਜਿਵੇਂ ਗਹਿਰਾਈ ਵੱਧਦੀ ਹੈ, ਹਵਾ ਠੰਡੀ ਹੁੰਦੀ ਜਾਂਦੀ ਹੈ। ਕੁਝ ਯਾਤਰੀ ਕਹਿੰਦੇ ਹਨ ਕਿ ਸੁਰੰਗਾਂ ਵਿੱਚੋਂ ਕਦਮਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਹਨ, ਉਹ ਵੀ ਉਦੋਂ ਜਦੋਂ ਉੱਥੇ ਕੋਈ ਹੋਰ ਨਹੀਂ ਹੁੰਦਾ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ। ਸਾਡੇ ਪੇਜ ਨੂੰ ਲਾਈਕ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।